ਤਲਰ ਮੌਲਿਕ ਸੈਕਟਰ 86 ਦੇ ਵਿੱਚ ਦਰਦਨਾਕ ਹਾਦਸਾ ਵਾਪਰਿਆ ਜਿਸ ਦੇ ਵਿੱਚ ਥਾਰ ਦੇ ਵਿੱਚ ਜਾ ਰਹੇ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤਾਂ ਪ੍ਰਾਪਤ ਜਾਣਕਾਰੀ ਅਨੁਸਾਰ ਥਾਰ ਦੀ ਸਵਾਰੀ ਕਰਕੇ ਲੁਧਿਆਣਾ ਦਾ ਰਹਿਣ ਵਾਲਾ ਸਾਹਿਲ ਆਪਣੀ ਮੰਗੇਤਰ ਆਪਣੇ ਦੋਸਤ ਅਤੇ ਪਤਨੀ ਦੇ ਨਾਲ ਘਰ ਜਾ ਰਿਹਾ ਸੀ ਤਾਂ ਠੇਕੇਦਾਰ ਦੇ ਵੱਲੋਂ ਸੜਕ ਦੀ ਮੁਰੰਮਤ ਨਾ ਕੀਤੇ ਜਾਣ ਕਾਰਨ ਥਾਰ ਦੀ ਗੱਡੀ ਸੜਕ ਦੇ ਡੂੰਘੇ ਟੋਏ ਦੇ ਵਿੱਚ ਪਲਣ ਗਈ ਜਿਸ ਕਾਰਨ ਸਾਹਿਲ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਤਿੰਨ ਮਹੀਨਿਆਂ ਬਾਅਦ ਘਰ ਦੇ ਵਿੱਚ ਸ਼ਹਿਨਾਈ ਵਜਾਈ ਜਾਣੀ ਸੀ ਪਰ ਮਾਹੌਲ ਸੋਗ ਦੇ ਵਿੱਚ ਬਦਲ ਗਿਆ ਅਜੇ ਕੀ ਮੋਹਾਲੀ ਦੀ ਸੋਨਾਪੁਰ ਉਸ ਨੇ ਠੇਕੇਦਾਰ ਖਿਲਾਫ ਕੰਮ ਦੇ ਵਿੱਚ ਲਾਪਰਵਾਹੀ ਵਰਤਣ ਦੀ ਧਾਰਾ ਤਹਿਤ ਕੇਸ ਦਰਜ ਕਰ ਲਿਆ। ਹਾਂਜੀ ਕੱਲ ਸਾਨੂੰ ਹਸਪਤਾਲ ਤੋਂ ਇਨਫੋਰਮੇਸ਼ਨ ਆਈ ਸੀ ਕਿ ਸਾਹਿਲ ਨਾਂ ਦਾ ਵਿਅਕਤੀ ਮੁੰਡਾ ਜਿਹੜਾ 27 ਸਾਲ ਦੀ ਉਮਰ ਹੈ ਵੀ ਉਹਦੀ ਖਥਾਰ ਪਲਟਣ ਦੇ ਨਾਲ ਐਕਸੀਡੈਂਟ ਚ ਡੈਥ ਹੋ ਗਈ ਹੈ। ਤੇ ਜਦੋਂ ਨੂੰ ਵੈਰੀਫਾਈ ਕੀਤਾ ਗਿਆ ਇੱਕ ਸੈਕਟਰ 86 ਦੇ ਨਾਲ ਇੱਕ ਰੋਡ ਵਾਈਡਿੰਗ ਦਾ ਕੰਮ ਚੱਲ ਰਿਹਾ ਜਿਹੜਾ ਕਿ ਐਸਐਸ ਬਿਲਡਰਸ ਨਾਂ ਦੇ ਕੰਟਰੈਕਟਰ ਜਿਨ੍ਹਾਂ ਕੋਲੇ ਕੰਮ ਹੈ ਜਿਨ੍ਹਾਂ ਦੇ ਅੱਗੇ ਸਬਸਿਡੀ ਵੀ ਕੋਈ ਕੰਪਨੀਆਂ ਨੂੰ ਕੋਈ ਕੰਮ ਹੈ ਤੇ ਉਹਨਾਂ ਨੇ ਵਿਦਾਊਟ ਐਨੀ ਪ੍ਰੀਕੌਸ਼ਨਰੀ ਮੀਜਰਸ ਨਾ ਤਾਂ ਉੱਥੇ ਕੋਈ ਟੇਪਿੰਗ ਕੀਤੀ ਹੈ ਨਾ ਕੋਈ ਬੈਰੀਕੇਡ ਨਾ ਕੋਈ ਰੂਟ ਸਾਈਨਸ ਲਾਏ ਨੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਇੱਥੇ ਅੱਗੇ ਕੰਸਟ੍ਰਕਸ਼ਨ ਚੱਲ ਰਹੀ ਹੈ ਤੇ ਉਹ ਜਦੋਂ ਗੱਡੀ ਰਾਤ ਨੂੰ ਆਪਦੀ ਫਿਓਂਸੇ ਚਾਰ ਜਾਣੇ ਮਤਲਬ ਦੋ ਕਪਲ ਜਾ ਰਹੇ ਸੀ ਆਪਦੇ ਵਿਆਹ ਮੁੰਡੇ ਦਾ ਤਿੰਨ ਮਹੀਨੇ ਬਾਅਦ ਵਿਆਹ ਸੀ ਉਹ ਤਿਆਰੀਆਂ ਕਰਕੇ ਉਹਨਾਂ ਸ਼ਾਪਿੰਗ ਕਰਕੇ ਆ ਰਹੇ ਸੀ ਤਾਂ ਉਹਦੀ ਉਹ ਖੱਡੇ ਦੇ ਵਿੱਚ ਜਿਹੜੀ ਗੱਡੀ ਇੰਬੈਲੈਂਸ ਹੋਣਾ ਗੱਡੀ ਪਲਟ ਗਈ ਤੇ ਜਿਹੜਾ ਡਰਾਈਵ ਕਰ ਰਿਹਾ ਸੀ ਮੁੰਡਾ ਉਹਦੀ ਡੈਥ ਹੋ ਗਈ ਹੈ ਜੀ ਇਹਦੇ ਚ ਅਸੀਂ ਇਹਦੀ ਮਦਰ ਵਿਜੇ ਕੁਮਾਰੀ ਉਹਨਾਂ ਦੀ ਸਟੇਟਮੈਂਟ ਲੈ ਕੇ ਐਸਐਸ ਬਿਲਡਰਸ ਨਾਮ ਦੇ ਕੰਟਰੈਕਟਰ ਨੇ ਜਿਨ੍ਹਾਂ ਕੋਲ ਇਹ ਸਾਰੇ ਇਹ ਜ਼ਰੂਰ ਦਾ ਕੰਟਰੈਕਟ ਹੈ ਉਹਨਾਂ ਦੇ ਉੱਤੇ ਐਫਆਈਆਰ ਦਰਜ ਕਰਤੀ ਹੈ ਐਫਆਈਆਰ ਨੰਬਰ 329 ਡੇਟਿਡ 18 11 2024 ਅੰਡਰ ਸੈਕਸ਼ਨ 106 ਜ਼ਮਨ 1 ਬੀ ਐਨ ਐਸ ਅਤੇ 198 ਮੋਟਰ ਵਹੀਕਲ ਐਕਟ ਇਹ ਦੋਨਾਂ ਧਰਮਾਂ ਦੇ ਅੰਦਰ ਅਸੀਂ ਇਹਦੀ ਮਤਲਬ ਕਿ ਐਫਆਰ ਦਰਜ ਕਰਤੀ ਹੈ ਤੇ ਉਹਦੀ ਜਲਦ ਤੋਂ ਜਲਦ ਉਹਦੀ ਰੈਸਟ ਪਾ ਲਈ ਜਾਵੇਗੀ। ਸਰੇਕ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ 에어ਪੋਰਟ ਰੋਡ ਜਾਂ ਆਪਣਾ ਏਰੀਆ ਵਟਾਉਣ ਦੇ ਕਾਰਨ ਕੰਸਟਰਕਸ਼ਨ ਦਾ ਕਾਫੀ ਚੱਲਦਾ ਹੈ ਇੱਥੇ। ਤੇ ਕਾਫੀ ਬਿਲਡਰਸ ਵੱਲੋਂ ਜਾਂ ਕਹਿੰਦੇ ਕਿ ਲੈਗਿਡੈਂਸੀ ਵਰਤੀ ਜਾ ਰਹੀ ਹੈ ਕੋਈ ਅਜੇ ਮਤਲਬ ਪ੍ਰਕਾਸ਼ਨ ਨਹੀਂ ਲਈ ਜਾ ਰਹੇ ਤੇ ਉਹਨਾਂ ਨੂੰ ਵੀ ਗੱਡੀ ਨੂੰ ਕੋਈ ਕਾਰਵਾਈਆਂ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ? ਹਾਂਜੀ ਬਿਲਕੁਲ ਜੀ ਜਿੱਥੇ ਤੇ ਕੰਸਟਰਕਸ਼ਨ ਵਰਕ ਚੱਲ ਰਿਹਾ ਹੈ ਤੇ ਜਿਹੜੇ ਲੀਡ ਪ੍ਰੋਟੋਕੋਲਸ ਨਹੀਂ ਤੇ ਜਿਹੜਾ ਵੀ ਕੋ ਬਿਲਡਰ ਜਾਂ ਜਿਹੜਾ ਕੰਟਰੈਕਟਰ ਇਹਨਾਂ ਨੂੰ ਨਹੀਂ ਫੋਲੋ ਕਰ ਰਿਹਾ ਉਹਨਾਂ ਦੇ ਖਿਲਾਫ ਬੜੀ ਕਾਰਵਾਈ ਕੀਤੀ ਹੋਗੀ ਇਹਦੇ ਵਿੱਚ ਵੀ ਅਸੀਂ ਜਿਹੜੇ ਮੋਸਟ ਸਟ੍ਰਿੰਜੈਂਟ ਜਿਹੜੇ ਆਪਣੇ ਸੈਕਸ਼ਨਸ ਹੈਗੇ ਉਹ ਲਾਏ ਆ ਮਤਲਬ ਕਿ ਜਿਵੇਂ 106 ਇੱਕ ਬੀਐਨਐਸਜੀ ਦੇ ਚ ਨੈਗਲੀਜੈਂਸ ਦੈਟ ਹੈਜ਼ ਕੌਜ਼ਡ ਥੈਟ ਤੇ 198 ਮੋਟਰ ਵੇਕੇ ਦੋਹਾਂ ਬਲਬ ਸਟ੍ਰਿੰਜੈਂਟ ਤਰ੍ਹਾਂਾਂ ਦੇ ਅੰਡਰ ਇਹ ਚ ਪਰਚਾ ਦਰਜ ਕੀਤਾ ਗਿਆ ਤੇ ਜਲ ਤੋਂ ਜਲਦੀ ਦੀ ਗਿਰਫਤਾਰੀ